ਆਸਰਾ ਸੰਸਥਾ ਵੱਲੋਂ ਜੋ ਪਿਛਲੇ ਪੈਂਤੀ ਸਾਲਾਂ ਤੋਂ ਸਰਗਰਮੀਆਂ ਚੱਲ ਰਹੀਆਂ ਸੀ, ਉਹਦੇ ਤਹਿਤ ਇਹ ਮੇਲਾ ਹਰ ਸਾਲ ਮੇਲਾ ਧੀਆਂ ਦਾ ਕਰਾਇਆ ਜਾਂਦਾ, ਜਿਹੜਾ ਮੈਂ ਕੈਨੇਡਾ ਤੋਂ ਆ ਕੇ ਇੱਥੇ ਨਵਾਂ ਸ਼ੁਰੂ ਕਰਾਇਆ ਔਰ ਅੱਜ ਇਹ ਮੇਲਾ ਪੂਰੀ ਸ਼ਾਨੋ ਸ਼ੌਕਤ ਨਾਲ, ਮਹਾਰਾਜ ਦੀ ਐਡੀ ਕਿਰਪਾ ਰਹੀ ਆ ਮੀਂਹ ਤੋਂ, ਪਰ ਗਰਮੀ ਭਾਵੇਂ ਸੀ ਪਰ ਮੀਂਹ ਦੀ ਬੜੀ ਇੱਥੇ ਡਰ ਸੀਗਾ ਉਸ ਤੋਂ ਉਹਦੇ ਫਿਰ ਵੀ ਇਹ ਮੇਲਾ ਮਹਾਰਾਜ ਆਪ ਕਿਰਪਾ ਕਰਦੇ ਨੇ ਸਾਡੇ ਉੱਤੇ ਔਰ ਸਾਡੀਆਂ ਸੁਸਾਇਟੀਆਂ ਤੇ ਜਿਹੜੇ ਨਾਲ ਸਹਿਯੋਗ ਦਿੰਦੀਆਂ ਨੇ ਔਰ ਬਹੁਤ ਹੀ ਕਾਮਯਾਬੀ ਨਾਲ, ਕਿਉਂਕਿ ਮੇਲੇ ਦੀ ਕਾਮਯਾਬੀ ਉੱਥੋਂ ਪਤਾ ਲੱਗਦਾ ਜਦੋਂ ਕੋਈ ਫਿਲਮ ਵਾਲੇ ਕਹਿਣ ਕਿ ਸਾਨੂੰ ਪ੍ਰਮੋਸ਼ਨ ਕਰਨ ਲਈ ਟਾਈਮ ਦਿਓ। ਅੱਜ ਅਰਦਾਸ ਥ੍ਰੀ ਦੀ ਟੀਮ ਜਿਹੜੀ ਇੱਥੇ ਪਹੁੰਚੀ ਸੀ, ਉਹਦੇ ਨਾਲ ਮੇਲਾ ਹੋਰ ਬੁਲੰਦੀਆਂ ਤੇ ਪਹੁੰਚ ਗਿਆ। ਬਿਰਦੀ ਸਾਹਿਬ ਦੀ ਡਾਇਰੈਕਸ਼ਨ ਦੇ ਵਿੱਚ ਜੋ ਮੇਲਾ ਹਰ ਸਾਲ ਜਿਹੜਾ ਰਾਊਂਡ ਚੱਲਦਾ ਮਿਸ ਤਰਿੰਜਣ ਦਾ, ਉਹ ਬਹੁਤ ਵਧੀਆ ਸੀ ਔਰ ਉਹਦੇ ਵਿੱਚ ਕਦੀ ਅਸੀਂ ਆਡੀਅੰਸ ਤੋਂ ਲੈਂਦੇ ਹਾਂ, ਕੋਈ ਪਾਰਸ਼ੈਲਿਟੀ ਨਹੀਂ ਹੁੰਦੀ, ਸਵਾਲ ਸਾਹਮਣੇ ਪੁੱਛੇ ਜਾਂਦੇ ਨੇ ਔਰ ਆਨਸਰ ਤੁਹਾਡੇ ਸਾਹਮਣੇ ਲਿਖੇ ਜਾਂਦੇ ਨੇ।
ਪ੍ਰਾਈਜ਼ ਵੀ ਦਿੱਤੇ ਗਏ ਜੀ? ਪ੍ਰਾਈਜ਼ ਵੀ ਦਿੱਤੇ ਗਏ?
ਪਝੱਤਰ ਸੌ ਸੀਗਾ ਫਸਟ ਨੂੰ, ਸੈਕਿੰਡ ਨੂੰ ਇਕੱਤੀ ਸੌ, ਥਰਡ ਨੂੰ ਇੱਕੀ ਸੌ।
ਤੇ ਪੇਰੈਂਟਸ ਨੂੰ ਕੀ ਮੈਸੇਜ ਹੈ ਖਾਸ ਕਰਕੇ ਧੀਆਂ ਨੂੰ ਲੈ ਕੇ?
ਪੇਰੈਂਟਸ ਨੇ ਪੇਰੈਂਟਸ ਨੂੰ ਹੁਣ ਮੈਸੇਜ ਦੇਣ ਦੀ ਲੋੜ ਨਹੀਂ ਪੈਂਦੀ, ਕਿਉਂ ਸਮਾਂ ਸੀ ਜਦੋਂ ਇਹ ਲੋਹੜੀ ਲਈ ਅਸੀਂ ਪੰਜ ਕੁੜੀਆਂ ਮੰਗੀਆਂ ਸੀ, ਸਾਨੂੰ ਤਿੰਨ ਮਿਲੀਆਂ ਸੀ ਲੜਕੀਆਂ ਦੀ ਲੋਹੜੀ ਪਾਉਣ ਵਾਸਤੇ। ਅੱਜ ਉਹਨਾਂ ਦੇ ਮਾਵਾਂ ਦੇ ਫੋਨ ਆਉਂਦੇ ਆ, ਸਾਡੀ ਬੇਟੀ ਨੇ ਉੱਤੇ ਪਾਰਟੀਸਪੇਟ ਕਰਨਾ, ਉਹਨੂੰ ਟਾਈਮ ਦੇ ਦਿਓ। ਬਹੁਤ ਫਰਕ ਹੈ। ਮੈਂ ਉਹਨਾਂ ਮਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਆਜ਼ਾਦੀ ਦਿੱਤੀ ਆ।
ਚੀਫ ਗੈਸਟ ਕੌਣ ਕੌਣ ਹੈ ਜੀ?
ਚੀਫ ਗੈਸਟ ਦੇ ਵਿੱਚ ਸਾਡੇ ਹਲਕੇ ਦੇ ਹਲਕਾ ਇੰਚਾਰਜ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਔਰ ਉਹਦੇ ਨਾਲ ਨਾਲ ਆਪਣੇ ਸ੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਔਰ ਕੈਨੇਡਾ ਤੋਂ ਉਚੇਚੇ ਤੌਰ ਤੇ ਸਰਦਾਰ ਸੁਰਜੀਤ ਸਿੰਘ ਜੀ ਖੁਰਲ ਸਾਹਿਬ, ਸਰਦਾਰ ਕੁਲਾਰ ਸਾਹਿਬ ਔਰ ਉਹਦੇ ਨਾਲ ਨਾਲ ਔਜਲਾ ਸਾਹਿਬ ਕੈਨੇਡਾ ਤੋਂ ਜਿਹੜੇ ਗਾਇਕ ਨੇ ਉੱਘੇ, ਉਹ ਵੀ ਸਾਡੇ ਵਿੱਚ ਅੱਜ ਪਹੁੰਚੇ ਸੀ। ਉਹਨਾਂ ਨੇ ਵੀ ਆਪਣੇ ਫਨ ਦਾ ਮੁਜ਼ਾਹਰਾ ਕੀਤਾ।
ਨਾਰੀ ਏਕਤਾ ਸੰਸਥਾ ਵੱਲੋਂ ਤੀਆਂ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਹਦੇ ਵਿੱਚ ਵਿਸ਼ੇਸ਼ ਰੂਪ ਵਿੱਚ ਅ, ਅਰਦਾਸ ਟੀਮ ਜਿਹੜੀ ਇਹ ਫਿਲਮ ਆ ਰਹੀ ਹੈ ਨਵੀਂ ਅਰਦਾਸ ਸਰਬੱਤ ਦੇ ਭਲੇ ਦੀ, ਉਹਦੇ ਰੌਣੀ ਜੀ, ਉਹਨਾਂ ਦੇ ਨਾਲ ਜਿਹੜੀ ਬੀਬੀ ਸਾਡੀ ਬੱਚੀ ਹੀਰੋਇਨ ਆ ਰਹੀ ਹੈ, ਉਹ ਵੀ ਵਿਸ਼ੇਸ਼ ਰੂਪ ਵਿੱਚ ਪਹੁੰਚੇ। ਬਹੁਤ ਇਲਾਕਾ ਨਿਵਾਸੀਆਂ ਨੇ ਅੱਜ ਦੇ ਇਵੈਂਟ ਨੂੰ ਇੰਜੋਏ ਕਰਿਆ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਡੇ ਪੰਜਾਬ ਵਿੱਚ ਇਸ ਇਸੇ ਤਰ੍ਹਾਂ ਧੀਆਂ ਦੇ ਮੇਲੇ ਲੱਗਦੇ ਰਹਿਣ, ਧੀਆਂ ਭੈਣਾਂ ਸਾਡੇ ਸਾਡੇ ਕੋਲ ਮਿਲਣ ਆਈਆਂ ਜਾਂ ਵਿਆਹ ਕੇ ਗਈਆਂ ਆਪਣੇ ਘਰਾਂ ਵਿੱਚ ਇੰਜੋਏ ਕਰਨ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਸਦਾ ਸੁਹਾਗਣ ਰਹਿਣ।
ਅ, ਮੇਰਾ ਨਾਮ ਭੁਪਿੰਦਰ ਸਿੰਘ ਗੁੱਬੀ, ਮੈਂ ਜਲੰਧਰ ਤੋਂ ਹਾਂ ਔਰ ਰਾਮਗੜ੍ਹੀਆ ਮੰਚ ਪੇਪਰ ਦਾ ਮੈਂ ਸੰਪਾਦਕ ਹਾਂ।
ਗੁਰਮੀਤ ਸਿੰਘ ਫੈਮਿਲੀ ਨੂੰ ਵੀ, ਗੁਰਮੀਤ ਸਿੰਘ,
ਅੱਜ ਸਾਨੂੰ ਗੋਗਾ ਜੀ ਦੇ ਫੰਕਸ਼ਨ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਮੈਂ ਬੜਾ ਪ੍ਰਭਾਵਿਤ ਹੋਇਆ ਕਿ ਉਹਨਾਂ ਨੇ ਪੰਜਾਬੀ ਕਲਚਰ, ਪੰਜਾਬੀ ਸੁਭਾਅ ਅਤੇ ਪੰਜਾਬੀਆਂ ਦੇ ਜੋ ਸੰਸਕਾਰ ਹੈ ਉਹਨਾਂ ਨੂੰ ਬਚਾ ਕੇ ਰੱਖਿਆ ਹੋਇਆ ਹੈ।
ਪ੍ਰਵੀਨ
ਬੜੀ ਮਿਹਨਤ ਕਰ ਰਹੇ ਨੇ ਔਰ ਲੰਬੇ ਸਮੇਂ ਤੋਂ ਕਰ ਰਹੇ ਨੇ। ਪਿੱਛੇ ਜੇ ਉਹ ਕੈਨੇਡਾ ਵੀ ਗਏ ਸੀ, ਉੱਥੇ ਵੀ ਉਹਨਾਂ ਨੇ ਤੀਆਂ ਦਾ ਤਿਉਹਾਰ ਮਨਾਇਆ ਸੀਗਾ। ਸਮਾਜ ਸੇਵਾ ਦੇ ਵਿੱਚ ਉਹਨਾਂ ਦਾ ਬਹੁਤ ਉੱਦਮ ਹੈ ਔਰ ਇਹੋ ਜਿਹੇ ਸੱਜਣਾਂ ਦੀ ਸਾਨੂੰ ਬੜੀ ਲੋੜ ਹੈ ਜਿਹੜੇ ਅੱਛਾ ਸੁਨੇਹਾ ਸਮਾਜ ਨੂੰ ਦੇ ਰਹੇ ਹਨ। ਸੋ ਮੈਂ ਉਮੀਦ ਕਰਦਾ ਹਾਂ ਕਿ ਅੱਗੇ ਤੋਂ ਵੀ ਉਹਨਾਂ ਨੂੰ ਇਸ ਤਰ੍ਹਾਂ ਸਾਰੇ ਸਮਾਜ ਦਾ, ਸਾਰੇ ਪੰਜਾਬੀਆਂ ਦਾ ਪ੍ਰੇਮ ਮਿਲਦਾ ਰਹੇ, ਤਾਂ ਜੋ ਉਹ ਵੱਧ ਚੜ੍ਹ ਕੇ ਪੰਜਾਬੀ ਭਾਸ਼ਾ ਔਰ ਪੰਜਾਬੀ ਕਲਚਰ ਦੀ ਸੇਵਾ ਕਰਦੇ ਰਹਿਣ।
ਟੇਬਲ ਤੇ ਖੜਾ ਦਿੰਦੇ ਤੇ ਇੱਕ ਦੇ ਦਿਓ ਜੀ, ਕੋਈ ਫੈਮਿਲੀ ਨਹੀਂ, ਇੱਕ ਦੇ ਦਿਓ, ਨੋ ਪ੍ਰੋਬਲਮ। ਹਾਂ, ਗੁਰਮੀਤ ਸਿੰਘ ਆ ਗਏ, ਪ੍ਰਵੀਨ ਆ ਗਏ, ਆ ਜਾ। ਤੇ ਨਾਰੀ ਏਕਤਾ ਆਸਰਾ ਸੰਸਥਾ ਦੇ ਜਿਹੜੇ ਮੈਂਬਰ ਹੈ, ਉੱਪਰ ਆ ਜਾਓ, ਕਿਉਂਕਿ ਹੁਣ ਆਪਾਂ ਸੈਕੰਡ ਪ੍ਰਾਈਜ਼ ਅਨਾਉਂਸ ਕਰ ਰਹੇ ਹਾਂ।
ਔਰ ਬਹੁਤ ਧੰਨਵਾਦੀ ਹਾਂ ਉਹਨਾਂ ਦੀ ਸਮੁੱਚੀ ਟੀਮ ਦਾ, ਜਿਹੜੇ ਉਹਨਾਂ ਨੂੰ ਹਮੇਸ਼ਾ ਸਹਿਯੋਗ ਦਿੰਦੇ ਹਨ ਔਰ ਉਹਨਾਂ ਦੇ ਨਾਲ ਸੱਜੀ ਖੱਬੀ ਬਾਂਹ ਬਣ ਕੇ ਖੜੇ ਹੁੰਦੇ ਨੇ। ਸੋ ਮੇਰੇ ਨਾਲ ਅੱਜ ਕੈਨੇਡਾ ਦੀ ਇੱਕ ਉੱਘੀ ਸ਼ਖਸੀਅਤ ਸਰਦਾਰ ਸੁਰਜੀਤ ਸਿੰਘ ਖੁਰਲ ਵੀ ਆਏ ਹੋਏ ਨੇ ਔਰ ਉਹ ਉਚੇਚੇ ਤੌਰ 'ਤੇ ਅੱਜ ਇੱਥੇ ਹਾਜ਼ਰ ਹੋਏ ਨੇ ਔਰ ਉਹਨਾਂ ਦਾ ਇੱਕ ਵਿਸ਼ੇਸ਼ ਸਨਮਾਨ, ਉਹਨਾਂ ਦੀ ਜਿਹੜੀ ਪ੍ਰਾਪਤੀਆਂ ਹੈਗੀਆਂ ਸਮਾਜ ਸੇਵਾ ਦੇ ਵਿੱਚ, ਉਸ ਕਰਕੇ ਉਹਨਾਂ ਦਾ ਸੋਹਣ ਸਿੰਘ ਗੋਗਾ ਜੀ ਨੇ ਉਹਨਾਂ ਦਾ ਬੜਾ ਅੱਜ ਸਨਮਾਨ ਕੀਤਾ ਹੈ।
ਰਣਜੀਤ ਸਿੰਘ ਜੀ ਦੇ ਵੱਲੋਂ ਇਕੱਤੀ ਸੌ ਰੁਪਈਆ ਇਹ ਸਪਾਂਸਰ ਕਰ ਰਿਹਾ ਸਰ ਰਣਜੀਤ ਸਿੰਘ ਜੀ। ਤੁਸੀਂ ਹੋ ਰਣਜੀਤ ਸਿੰਘ ਜੀ? ਪਾਪਾ ਨਹੀਂ, ਮੈਂ ਤਾਂ ਪਹਿਲਾਂ ਤਿਆਰੀ ਕਰ ਰਿਹਾ।
ਪਿੱਛੇ ਜਦੋਂ ਗੋਗਾ ਜੀ ਕੈਨੇਡਾ ਗਏ ਸੀਗੇ, ਉੱਥੇ ਸਰਦਾਰ ਸੁਰਜੀਤ ਖੁਰਲ ਉਹਨਾਂ ਨੇ ਉਹਨਾਂ ਦਾ ਬੜਾ ਸਤਿਕਾਰ ਕੀਤਾ, ਉਹਨਾਂ ਦਾ ਬੜਾ ਸਵਾਗਤ ਕੀਤਾ ਔਰ ਬਹੁਤ ਸਾਰੇ ਉਹਨਾਂ ਨੇ ਆਪਣੇ ਸੱਜਣ ਮਿੱਤਰ ਮਿਲਾਏ।
ਸੈਕੰਡ ਜੋ ਹੈ ਉਹ ਹੈ ਪਵਨਪ੍ਰੀਤ। ਤਾੜੀਆਂ ਮਾਰ ਦਿਓ ਬਈ, ਕਿਉਂਕਿ ਸੋਹਣੀ ਪਰਫਾਰਮੈਂਸ ਦਿੱਤੀ ਇਹਨਾਂ ਨੇ।
ਸੋ ਮੈਂ ਸਮਝਦਾ ਹਾਂ ਕਿ ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਆਪਾਂ ਸੱਭਿਆਚਾਰਕ ਸਾਂਝ ਪੈਦਾ ਕਰ ਰਹੇ ਹਾਂ, ਉਸ ਦੇ ਵਿੱਚ ਸਰਦਾਰ ਗੋਗਾ ਅਤੇ ਸ- ਸਰਦਾਰ ਸੁਰਜੀਤ ਸਿੰਘ ਖੁਰਲ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਇਕੱਤੀ ਸੌ ਰੁਪਈਆ ਸੌਨ ਸਾਹਿਬ, ਸੌਨ ਗੁਰਪ੍ਰੀਤ, ਰਣਜੀਤ ਸਿੰਘ ਸੌਨ ਜੀ ਵੱਲੋਂ
ਅਗਲੇ ਸਾਲ ਸਰਦਾਰ ਸੁਰਜੀਤ ਸਿੰਘ ਖੁਰਲ ਹੋਣਾ ਦਾ ਕਹਿਣਾ ਹੈ ਕਿ ਅਸੀਂ ਕੈਨੇਡਾ ਦੇ ਵਿੱਚ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਜਨਮ ਦਿਨ ਵੱਡੇ ਪੱਧਰ ਤੇ ਮਨਾਉਣਾ ਹੈ ਔਰ ਉਸ ਦੀ ਤਿਆਰੀਆਂ ਉਹਨਾਂ ਨੇ ਹੁਣ ਤੋਂ ਸ਼ੁਰੂ ਕਰ ਦਿੱਤੀਆਂ ਹਨ।
ਸੈਕੰਡ ਹੈ। ਤੇ ਕੋਈ ਦੱਸ ਸਕਦਾ ਵੀ ਫਸਟ ਕੌਣ ਆ ਸਕਦਾ?
ਔਰ ਉਹ ਕਹਿੰਦੇ ਹਨ ਕਿ ਆਪਾਂ ਪੰਜਾਬ ਤੋਂ ਵੀ ਬਹੁਤ ਸਾਰੇ ਸੱਜਣਾਂ ਨੂੰ ਉੱਥੇ ਇਨਵਾਈਟ ਕਰਨਾ ਹੈ ਔਰ ਉੱਥੇ ਆਪਣੇ ਜਿਹੜੇ ਵਿ- ਵਿਰਾਸਤ ਹੈ, ਆਪਣਾ ਜਿਹੜਾ ਵਿਰਸਾ ਹੈ, ਉਹਨੂੰ ਸੰਭਾਲਣ ਦੇ ਯਤਨ ਕਰਨੇ ਹੈ।
ਯੈਸ, ਹਾਂ ਬਈ, ਹਾਂ, ਬਿਲਕੁਲ ਸਹੀ, ਅਨਮੋਲ ਫਸਟ।
ਸੋ ਮੈਂ ਮੈਨੂੰ ਇਹਨਾਂ ਸੱਜਣਾਂ ਤੇ ਬੜਾ ਮਾਣ ਹੈ ਜੋ ਦੇਸ਼, ਸਮਾਜ ਔਰ ਕੌਮ ਵਾਸਤੇ ਇੰਨਾ ਕੰਮ ਕਰ ਰਹੇ ਹਨ।
ਆਡੀਅੰਸ ਤੋਂ ਇਹੀ ਤਾਂ ਚੀਜ਼ ਹੁੰਦੀ ਹੈ ਜੱਜਮੈਂਟ ਦੀ।
ਧੰਨਵਾਦ ਜੀ।
ਆਡੀਅੰਸ ਦੇ ਹਵਾਲੇ ਕਰ ਦਿੱਤਾ ਜਾਓ।
ਸੁਰਜੀਤ ਸਿੰਘ ਫੁੱਲ, ਮੈਂ ਕੈਨੇਡਾ ਨਿਵਾਸੀ।
ਮਾਹੀ ਕੌਰ ਆ ਜਾਓ, ਪਿਛਲੇ ਸਾਲ ਦੀ ਵਿਨਰ ਹੈਗੀ ਹੈ।
ਗੋਗਾ ਸੋਹਣ ਸਿੰਘ ਗੋਗਾ ਜੀ ਮੇਰੇ ਕੋਲੇ ਗਏ, ਦੋ ਦਿਨ ਰਹੇ ਮੇਰੇ ਕੋਲੇ, ਬੜਾ ਮੇਲ ਮੇਲ ਮਿਲਾਪ ਬਹੁਤ ਵਧੀਆ ਹੋਇਆ ਅਤੇ ਕਾਫੀ ਸੱਜਣ ਮਿੱਤਰ ਮਿਲਾਏ ਇਹਨਾਂ ਨੂੰ।
ਅਨਮੋਲ ਹੈ, ਜਿਨ੍ਹਾਂ ਨੇ ਗਾਇਨਿੰਗ ਦਾ ਜਾਂ ਸਕਿਨ ਦਾ ਟ੍ਰੀਟਮੈਂਟ ਕਰਾਉਣਾ ਹੋਵੇ, ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਡਾਕਟਰ ਦੁਨੀਆ ਦਊਗਾ, ਆਪਾਂ ਐਵੇਂ ਨਹੀਂ ਕਹਿੰਦੇ ਹੈਗੇ।
ਇਹਨਾਂ ਨੇ ਬੜਾ ਮੇਰਾ ਮਾਣ ਕੀਤਾ ਅਤੇ ਇਹਨਾਂ ਨੇ ਇਨਵਾਈਟ ਕੀਤਾ ਮੈਨੂੰ ਅੱਠ ਅਗਸਤ ਨੂੰ। ਇਹਨਾਂ ਨੇ ਤੀਆਂ ਦਾ ਮੇਲਾ ਕਰਨਾ ਸੀ ਨਿਆਗਰਾ ਫਾਲ, ਅਮਰੀਕਾ ਕੈਨੇਡਾ ਵਾਲੇ ਪਾਸੇ, ਪਰ ਮੌਸਮ ਖਰਾਬ ਹੋਣ ਖਾਤਰ ਮੇਰੇ ਤੋਂ ਨਹੀਂ ਜਾ ਹੋਇਆ ਅਤੇ ਉਹਨਾਂ ਨੇ ਪੱਚੀ ਤਰੀਕ ਨੂੰ ਕੈਨੇਡਾ ਤੋਂ ਵਾਪਸ ਇੰਡੀਆ ਆਉਣਾ ਸੀ ਅਤੇ ਮੇਰੀ ਫਲਾਈਟ ਸੀਗੀ ਉਨੱਤੀ ਅਗਸਤ ਦੀ, ਮੈਂ ਤੀਹ ਤਰੀਕ ਨੂੰ ਪਹੁੰਚਿਆ ਇੱਥੇ।
ਹਰ ਵਰਗ ਦਾ ਇਲਾਜ ਹੈ ਜਿਹੜਾ ਡਾਕਟਰਾਂ ਦੇ ਕੋਲੇ ਹੁੰਦਾ ਹੈਗਾ। ਤਾਂ ਸਕਿਨ ਦਾ ਡਾਕਟਰ ਪ੍ਰਭਾਤ ਮਠਾੜੂ ਤੇ ਗਾਇਨੀ ਦੇ ਜਿਹੜੇ ਡਾਕਟਰ ਜਸਕਿਰਨ ਕੌਰ ਦੇ ਵੱਲੋਂ ਆ ਜਿਹੜੀ ਪਿਛਲੇ ਸਾਲ ਬੇਬੀ ਪ੍ਰਿੰਸੈਸ ਚੁਣੀ ਗਈ ਸੀ ਅਸੀਸ ਕੌਰ, ਜਿਹੜੀ ਗੁੱਡੇ ਦੀ ਸ਼ਹਿਜ਼ਾਦੀ ਹੈ, ਉਹਦਾ ਜਿਹੜਾ ਬਰਥ ਹੈ ਉਹ ਡਾਕਟਰ ਜਸਕਿਰਨ ਨੇ ਕੀਤਾ ਸੀ, ਗਾਇਨੀ ਉਹਨਾਂ ਨੇ ਕੇਸ ਹੈਂਡਲ ਕੀਤਾ ਸੀ।
ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਮਿਸਟਰ ਖੁਰਲ ਸਾਹਿਬ, ਆਪਾਂ ਲੁਧਿਆਣੇ ਦੇ ਵਿੱਚ
ਦੇਖ ਲਓ, ਯਾਨੀ ਕਿ ਤੌਰ ਤੇ ਕਿੱਥੇ ਤੱਕ ਪਹੁੰਚ ਗਈ ਅਸੀਸ ਕੌਰ। ਇੱਕ ਵਾਰ ਤਾੜੀਆਂ ਵੀ। ਕਿਰਨ ਹਸਪੀਟਲ ਫਸਟ ਅਨਮੋਲ ਵਰਮਾ।
ਅੱਠ ਤਰੀਕ ਨੂੰ ਆਪਾਂ ਲੁਧਿਆਣੇ ਲੁਧਿਆਣੇ 'ਚ ਪ੍ਰੋਗਰਾਮ ਕਰਨਾ, ਤੁਸੀਂ ਜ਼ਰੂਰ ਪਹੁੰਚਣਾ। ਇਸ ਕਰਕੇ ਸਾਨੂੰ ਅੱਜ ਬਹੁਤ ਸੋਹਣਾ ਮੌਕਾ ਮਿਲਿਆ ਇੱਥੇ ਲੁਧਿਆਣੇ ਪਹੁੰਚਣ ਦਾ। ਗੋਗਾ ਸਾਹਿਬ ਨੇ ਵੀ ਸਾਡਾ ਬਹੁਤ ਵਧੀਆ ਸਵਾਗਤ ਕੀਤਾ, ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਹਾਂ। ਅੱਗੇ ਵਾਸਤੇ ਗੋਗਾ ਸਿੰਘ ਨੂੰ ਪਰਮਾਤਮਾ ਹਿੰਮਤ ਬਖਸ਼ੇ, ਤਾਕਤ ਬਖਸ਼ੇ ਇਹੋ ਜਿਹੇ ਪ੍ਰੋਗਰਾਮਾਂ ਪ੍ਰੋਗਰਾਮ ਕਰਨ ਵਾਸਤੇ।
Thank you ਜੀ। ਤਿੰਨੇ ਆ ਜਾਓ ਇੱਕ ਵਾਰੀ ਮੀਡੀਆ ਲਈ, ਫਿਰ ਜਿਹੜੀ ਅਸੀਂ ਉਹ ਪਿਕ ਭੇਜ ਸਕੀਏ
ਤੇ ਉਹਨਾਂ ਨੇ ਸਕੀਮ ਬਣਾਈ ਆ ਵੀ ਅਗਲੇ ਸਾਲ ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਦਾ ਪ੍ਰੋਗਰਾਮ ਹੈ, ਆਪਾਂ ਰਲ ਮਿਲ ਕੇ ਕੈਨੇਡਾ ਦੇ ਵਿੱਚ ਬਰੈਂਪਟਨ ਦੇ ਵਿੱਚ ਕਰਨਾ ਹੈ।
ਮੀਡੀਆ ਲਈ। ਤੁਸੀਂ ਤੁਸੀਂ ਕੋਈ ਨਹੀਂ ਬੋਲੋ।
ਅਤੇ ਦੇਖੋ ਅੱਗੇ ਤਾਂ ਪਰਮਾਤਮਾ ਦੇ ਹੱਥ ਹੈ, ਬੰਦੇ ਦੀ ਕੋਸ਼ਿਸ਼ ਹੁੰਦੀ ਆ, ਕਰਾਉਣਾ ਪਰਮਾਤਮਾ ਨੇ ਆ। ਹੋ ਸਕਦਾ ਅਸੀਂ ਅਗਲੇ ਸਾਲ ਇਸ ਕੰਮ ਦੇ ਵਿੱਚ ਕਾਮਯਾਬ ਹੋ ਸਕੀਏ।
ਨਾਰੀ ਏਕਤਾ ਆਸਰਾ ਸੰਸਥਾ ਦੀ ਸਾਰੀ ਟੀਮ ਦੇ ਵੱਲੋਂ ਇੱਕ ਬੜਾ ਵਧੀਆ ਉਪਰਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।